ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਬਾਰਕ ਚਰਨਾਂ ਅੰਦਰ ਸੁਭਾਇਮਾਨ ਗੁਰੂ ਕੇ ਪਿਆਰ ਵਾਲਿਓ, ਆਓ ਇੱਕ ਵਾਰ ਸਾਰੇ ਗੁਰੂ ਬਖਸ਼ਿਸ਼ ਦੁਹਰਾਈਏ। ਸਾਰੇ ਪਿਆਰ ਨਾਲ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ। ਸਾਰੇ ਬੱਚੇ ਫਤਿਹ ਬੁਲਾਓ। ਬੱਚਿਓ, ਤੁਸੀਂ ਫਤਿਹ ਨਹੀਂ ਬੁਲਾਉਂਦੇ ਜਦੋਂ ਤੁਹਾਨੂੰ ਬਾਰ-ਬਾਰ ਕਲਾਸਾਂ 'ਚ ਦੱਸਿਆ ਗਿਆ ਵੀ ਆਪਾਂ ਫਤਿਹ ਬੁਲਾਉਣੀ ਆ। ਸਟੇਜ ਤੇ ਕੋਈ ਵੀ ਫਤਿਹ ਬੁਲਾਵੇ, ਤੁਸੀਂ ਸਾਰਿਆਂ ਨੇ ਗੱਜ ਕੇ ਫਤਿਹ ਦਾ ਜਵਾਬ ਫਤਿਹ 'ਚ ਦੇਣਾ, ਵਾਹਿਗੁਰੂ ਜੀ ਕਾ ਖਾਲਸਾ। ਅੱਛਾ ਪਿਆਰੇ ਬੱਚਿਓ, ਧਿਆਨ ਦਿਓ ਇੱਧਰ, ਫਤਿਹ ਸਿਰਫ ਗੁਰਦੁਆਰੇ ਬੁਲਾਈ ਦੀ ਹੈ ਕਿ ਹਰ ਥਾਂ ਤੇ ਬੁਲਾਈ ਦੀ ਹੈ? ਅੱਛਾ, ਤੁਹਾਡੇ ਚੋਂ ਅੱਜ ਤੋਂ ਬਾਅਦ ਕਿੰਨੇ ਬੱਚੇ ਆ ਜਿਹੜੇ ਜਿੱਥੇ ਵੀ ਜਦੋਂ ਵੀ ਕਿਸੇ ਨੂੰ ਮਿਲਿਆ ਕਰਨਗੇ ਤੇ ਕੀ ਬੁਲਾਇਆ ਕਰੋਗੇ ਅੱਜ ਤੋਂ ਬਾਅਦ? ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ। ਅੱਛਾ, ਅੱਜ ਤੋਂ ਬਾਅਦ ਹਾਏ ਨਹੀਂ ਕਹਿਣਾ ਤੁਸੀਂ? ਹਾਏ ਨਹੀਂ ਕਹਿਣਾ? ਹਾਏ ਕੌਣ ਕਹਿੰਦਾ ਹੁੰਦਾ ਉਹਦਾ? ਹਾਏ ਕੌਣ ਕਹਿੰਦਾ ਆ? ਜਿਹੜਾ ਬਿਮਾਰ ਹੋਵੇ, ਜਿਹੜੇ ਸਰੀਰ ਨੂੰ ਕੋਈ ਸਮੱਸਿਆ ਹੋਵੇ, ਜਿਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ। ਤੁਹਾਨੂੰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਨਾ ਹੈਗੀ? ਤੇ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰੀ ਜ਼ਿੰਦਗੀ ਕੋਈ ਪ੍ਰੋਬਲਮ ਹੋਵੇ ਵੀ ਨਾ। ਔਰ ਜੇ ਤੁਸੀਂ ਇਸੇ ਤਰ੍ਹਾਂ ਨਾਲ ਗੁਰੂ ਦੀ ਮੱਤ ਨਾਲ ਜੁੜੇ ਰਹੇ ਤੇ ਤੁਸੀਂ ਕਿਤੇ ਵੀ ਆਪਣੀ ਮੱਤ ਨੂੰ ਗੁਰੂ ਦੀ ਮੱਤ ਨਾਲੋਂ ਵੱਡੀ ਨਾ ਹੋਣ ਦਿੱਤਾ, ਤੇ ਇਹ ਸਾਡਾ ਦਾਅਵਾ ਹੈ, ਸਾਡਾ ਮਾਣ ਹੈ ਵੀ ਸਾਡੀ ਜ਼ਿੰਦਗੀ 'ਚ ਕੋਈ ਕਦੇ ਵੀ ਪ੍ਰੋਬਲਮ ਨਹੀਂ ਆਊਗੀ। ਪਰ ਉਹਦੇ ਲਈ ਇੱਕ ਗੱਲ ਤੁਸੀਂ ਧਿਆਨ 'ਚ ਰੱਖਣੀ ਹੈ ਸਭ ਤੋਂ ਜ਼ਰੂਰੀ। ਇੱਧਰ ਧਿਆਨ ਦਿਓ ਬੱਚੇ ਸਾਰੇ ਮੇਰੇ ਵੱਲ। ਤੁਹਾਡੀ ਜ਼ਿੰਦਗੀ ਦੇ ਅੰਦਰ ਗੁਰੂ ਦੀ ਮੱਤ ਵੱਡੀ ਹੋਣੀ ਚਾਹੀਦੀ ਹੈ ਤੇ ਤੁਹਾਡੇ ਵਾਲੀ ਮੱਤ ਛੋਟੀ ਹੋਣੀ ਚਾਹੀਦੀ। ਤੁਹਾਨੂੰ ਕਦੀ ਨਾ ਲੱਗੇ ਵੀ ਤੁਹਾਡੇ ਵਾਲੀ ਮੱਤ ਵੱਡੀ ਹੈ ਤੇ ਗੁਰੂ ਵਾਲੀ ਮੱਤ ਸਾਡੀ ਛੋਟੀ ਹੈ। ਨਿਆਣਿਆਂ ਤੋਂ ਲੈ ਕੇ ਸਿਆਣਿਆਂ ਤੱਕ ਬਹੁਤ ਵਾਰ ਸਾਨੂੰ ਇਦਾਂ ਲੱਗਣ ਲੱਗ ਪੈਂਦਾ ਵੀ ਆਹ ਗੱਲ ਗੁਰੂ ਦੀ ਮੈਂ ਅਜੇ ਨਹੀਂ ਮੰਨ ਸਕਦਾ, ਐਸ ਗੁਰੂ ਸਾਹਿਬ ਜੀ ਦੀ ਗੱਲ ਤੇ ਅਜੇ ਅਸੀਂ ਨਹੀਂ ਚੱਲ ਸਕਦੇ। ਜਦੋਂ ਤੁਹਾਨੂੰ ਲੱਗੇ ਵੀ ਇਸ ਗੱਲ ਤੇ ਨਹੀਂ ਚੱਲਿਆ ਜਾਣਾ, ਇਹਦਾ ਮਤਲਬ ਇਹ ਹੈ ਵੀ ਤੁਸੀਂ ਮਨ ਦੀ ਮਰਜ਼ੀ ਕਰਨਾ ਚਾਹੁੰਦੇ ਆ। ਇਹਦਾ ਮਤਲਬ ਹੈ ਤੁਸੀਂ ਮਨ ਦੀ ਮੱਤ, ਇਹਦਾ ਸਿੰਪਲ ਹੀ ਫਾਰਮੂਲਾ ਬਣਾ ਕੇ ਰੱਖਣਾ। ਜਦੋਂ ਗੁਰੂ ਵਾਲੀ ਕੋਈ ਮੱਤ ਤੁਹਾਨੂੰ ਦੇਵੇ ਔਰ ਤੁਹਾਨੂੰ ਇਹ ਲੱਗੇ ਵੀ ਇਸ ਮੱਤ ਤੇ ਮੇਰੇ ਤੋਂ ਨਹੀਂ ਚੱਲਿਆ ਜਾਣਾ, ਇਹਨੂੰ ਕਹਿੰਦੇ ਨੇ ਮਨ ਦੀ ਮਰਜ਼ੀ। ਤੇ ਅਸੀਂ ਅੱਜ ਤੋਂ ਬਾਅਦ ਸਾਰਿਆਂ ਨੇ ਮਨ ਦੀ ਮਰਜ਼ੀ, ਮਨ ਦੀ ਮਰਜ਼ੀ। ਅੱਛਾ ਚਲੋ, ਹੁਣ ਇੱਕ ਗੱਲ ਮੈਂ ਤੁਹਾਨੂੰ ਪੁੱਛ ਲੈਣਾ ਫਿਰ। ਗੁਰੂ ਦੀ ਮਰਜ਼ੀ ਹੈ ਵੀ ਆਪਾਂ ਕਦੇ ਵੀ ਜ਼ਿੰਦਗੀ 'ਚ ਝੂਠ ਨਹੀਂ ਬੋਲਣਾ। ਗੁਰੂ ਦੀ ਮਰਜ਼ੀ ਹੈ ਵੀ ਆਪਾਂ ਜ਼ਿੰਦਗੀ 'ਚ ਕਦੇ ਵੀ ਝੂਠ, ਸਾਰੇ ਨਹੀਂ ਬੋਲਦੇ ਤੁਸੀਂ, ਢਿੱਲੇ ਢਿੱਲੇ ਜੇ ਬੋਲਦੇ ਹੋ। ਗੁਰੂ ਦੀ ਮਰਜ਼ੀ ਹੈ, ਆਪਾਂ ਜ਼ਿੰਦਗੀ 'ਚ ਕਦੇ ਵੀ, ਅੱਛਾ ਤੁਸੀਂ ਅੱਜ ਤੋਂ ਬਾਅਦ ਕਦੇ ਵੀ ਝੂਠ, ਪੱਕੀ ਗੱਲ ਹੈ, ਅੱਜ ਤੋਂ ਬਾਅਦ ਕਦੇ ਵੀ ਝੂਠ ਨਾ ਸਕੂਲ ਵਿੱਚ, ਨਾ ਘਰ ਵਿੱਚ, ਨਾ ਟੀਚਰਸ ਨਾਲ ਤੇ ਨਾ ਮੰਮੀ ਪਾਪਾ ਨਾਲ, ਕਿਸੇ ਵੀ ਥਾਂ ਤੇ ਝੂਠ ਨਹੀਂ ਬੋਲਣਾ। ਅਸੀਂ ਘੱਟੋ ਘੱਟ ਇਹਨਾਂ ਤਿੰਨ ਥਾਵਾਂ ਤੇ ਤਾਂ ਬਿਲਕੁਲ ਨਹੀਂ ਬੋਲਣਾ। ਘਰ ਵਿੱਚ ਕਿਸੇ ਨਾਲ ਵੀ, ਮੰਮੀ ਪਾਪਾ ਨਾਲ ਤੇ ਸਕੂਲ ਵਿੱਚ ਜਾ ਕੇ ਟੀਚਰਸ ਦੇ ਨਾਲ। ਜੇ ਤਿੰਨ ਥਾਵਾਂ ਤੇ ਤੁਸੀਂ ਝੂਠ ਬੋਲਣਾ ਬੰਦ ਕਰ ਦਿਓਗੇ ਤੇ ਹੌਲੀ ਹੌਲੀ ਤੁਹਾਨੂੰ ਸੱਚ ਬੋਲਣ ਦੀ ਆਦਤ ਪੈ ਜਾਏਗੀ। ਹੌਲੀ ਹੌਲੀ ਕੀ ਹੋਏਗਾ, ਸਾਨੂੰ ਸੱਚ ਬੋਲਣ ਦੀ ਆਦਤ ਪੈ ਜਾਏਗੀ। ਤੇ ਜਦੋਂ ਸਾਨੂੰ ਸੱਚ ਬੋਲਣ ਦੀ ਆਦਤ ਪੈ ਗਈ, ਫਿਰ ਸਾਨੂੰ ਝੂਠ ਦਾ ਸਹਾਰਾ ਕਦੇ ਵੀ ਜ਼ਿੰਦਗੀ ਦੇ ਵਿੱਚ ਨਹੀਂ ਲੈਣਾ ਪਊਗਾ। ਅੱਛਾ ਚਲੋ, ਇੱਕ ਗੱਲ ਤੇ ਆਪਾਂ ਇਹ ਸਮਝ ਲਈ ਅੱਜ ਤੋਂ ਬਾਅਦ ਸੁਖਮਨੀ ਸੇਵਾ ਸੁਸਾਇਟੀ ਦੇ ਵੀਰਾਂ ਨੇ ਤੇ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਨੇ ਰਲ ਕੇ ਆਪ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਆਪਾਂ ਸੱਤ ਕੁ ਦਿਨ ਬੱਚਿਆਂ ਦਾ ਇਹ ਗੁਰਮਤਿ ਕੈਂਪ ਲਗਾਇਆ। ਅੱਛਾ ਪਿਆਰੇ ਬੱਚੇ, ਗੁਰਮਤਿ ਕੈਂਪ ਸੱਤ ਦਿਨ ਲੱਗਣਾ ਚਾਹੀਦਾ ਕਿ ਹੋਰ ਵੀ ਲੱਗਣਾ ਚਾਹੀਦਾ? ਅੱਛਾ, ਸਾਡੇ ਕੋਲ ਤੇ ਟਾਈਮ ਸੀ ਸੱਤ ਦਿਨ ਦਾ ਹੀ ਹੁਣ। ਬਾਕੀ ਇਹ ਕੈਂਪ ਹੁਣ ਤੁਸੀਂ ਲਾ ਸਕਦੇ ਹੋ? ਲਾ ਸਕਦੇ ਹੋ ਕਿ ਨਹੀਂ ਲਾ ਸਕਦੇ? ਲਾ ਸਕਦੇ ਹੋ? ਸਾਰੇ ਕੈਂਪ ਦੀ ਇੱਕ ਗੱਲ ਕੋਈ ਮੈਨੂੰ ਨਹੀਂ ਦੱਸਣੀ, ਇਹਨਾਂ ਵੀਰਾਂ ਨੂੰ ਨਹੀਂ ਦੱਸਣੀ। ਇਹ ਸਾਰੇ ਕੈਂਪ ਚੋਂ ਜਿਹੜੀ ਵੀ ਕੋਈ ਇੱਕ ਗੱਲ ਤੁਹਾਨੂੰ ਚੰਗੀ ਲੱਗੀ ਹੈ, ਉਹ ਤੁਸੀਂ ਅੱਜ ਤੋਂ ਬਾਅਦ ਆਉਣ ਵਾਲੇ ਕੈਂਪ ਤੱਕ, ਸਮਝ ਰਹੇ ਹੋ ਮੇਰੀ ਗੱਲ? ਇੱਕ ਗੱਲ ਕੋਈ ਜਿਹੜੀ ਤੁਹਾਨੂੰ ਬਹੁਤ ਚੰਗੀ ਲੱਗੀ ਹੈ, ਉਹ ਗੱਲ ਆਉਣ ਵਾਲੇ ਇੱਕ ਸਾਲ ਤੱਕ, ਜਿੰਨਾ ਚਿਰ ਤੱਕ ਆਪਾਂ ਦੁਬਾਰਾ ਕੈਂਪ ਲਾਉਣ ਲਈ ਨਹੀਂ ਬੈਠਦੇ, ਤੁਸੀਂ ਸਾਰਿਆਂ ਬੱਚਿਆਂ ਨੂੰ ਇੱਕ ਗੱਲ ਰੋਜ਼ ਕਿਸੇ ਨਾ ਕਿਸੇ ਨਾਲ ਕਰਨੀ ਹੈ, ਕਿਸੇ ਨਾ ਕਿਸੇ ਨਾਲ ਰੋਜ਼ ਇੱਕ ਗੱਲ ਕਰਨੀ ਹੈ। ਕਰੋਗੇ ਅੱਜ ਤੋਂ ਬਾਅਦ ਰੂਟੀਨ ਚ ਪੱਕਾ? ਚਲੋ, ਇਸ ਉਮੀਦ ਨਾਲ ਆਪਾਂ ਇਸ ਕੈਂਪ ਦੀ ਸਮਾਪਤੀ ਕਰ ਰਹੇ ਹਾਂ ਵੀ ਇਹ ਕੈਂਪ ਸਮਾਪਤ ਨਹੀਂ ਹੋਇਆ, ਇਹ ਕੈਂਪ ਅਜੇ ਚੱਲ ਰਿਹਾ। ਇਸ ਕੈਂਪ ਵਿੱਚ ਆਉਣ ਵਾਲੇ ਬੱਚੇ ਇੱਕ ਇੱਕ ਗੱਲ ਸਾਰਾ ਸਾਲ, ਗੱਲ ਬਦਲ ਸਕਦੇ ਹੋ ਤੁਸੀਂ। ਜੇ ਤੁਹਾਨੂੰ ਲੱਗੇ ਵੀ ਆਹ ਗੱਲ ਮੈਂ ਦਸ ਪੰਦਰਾਂ ਵਾਰ ਕਰ ਲਈ ਹੈ ਤੇ ਹੁਣ ਮੈਂ ਗੱਲ ਬਦਲ ਲੈਣੀ ਹੈ। ਚਲੋ ਮੈਂ ਐਗਜ਼ਾਮਪਲ ਦੇ ਦਿੰਦਾ ਕਿਵੇਂ। ਤੁਸੀਂ ਇੱਕ ਤਾਂ ਸਾਰਿਆਂ ਨਾਲ ਆਹ ਗੱਲ ਜ਼ਰੂਰ ਕਰਿਓ ਵੀ ਕੈਂਪ 'ਚ ਸਾਨੂੰ ਪਤਾ ਲੱਗਾ, ਸਾਨੂੰ ਦੱਸਿਆ ਵੀ ਸਾਡੀ ਗੁਰਬਾਣੀ ਸਾਨੂੰ ਸਿਖਾਉਂਦੀ ਹੈ ਵੀ ਅਸੀਂ ਕਦੇ ਵੀ ਕਿਸੇ ਨਾਲ ਵੈਰ ਉੱਚੀ ਬੋਲੋ ਸਾਰੇ, ਕਦੀ ਵੀ ਕਿਸੇ ਨਾਲ ਵੈਰ। ਅੱਛਾ, ਜਦੋਂ ਵੀ ਕੋਈ ਤੁਹਾਨੂੰ ਵੈਰ ਕਰਨਾ ਸਿਖਾਵੇ, ਕਈ ਵਾਰ ਘਰਾਂ 'ਚ ਹੀ ਸਿਖਾ ਦਿੰਦੇ ਆ, ਬੱਚਿਆਂ ਨੂੰ ਕਿਹਾ ਜਾਂਦਾ ਵੀ ਤੂੰ ਦਾਦੀ ਨਾਲ ਬੋਲਣਾ ਨਹੀਂ, ਤੇ ਉਸ ਵੇਲੇ ਮੰਮੀ ਨੂੰ ਕਹੋ, ਨਹੀਂ ਮੰਮੀ ਮੈਂ ਕੈਂਪ ਵਿੱਚ ਸਿੱਖਿਆ ਸੀ ਵੀ ਕਿਸੇ ਨਾਲ ਵੀ ਵੈਰ। ਤੇ ਜੇ ਕੋਈ ਇਦਾਂ ਕਵੇ ਵੀ ਚਾਚੇ ਨਾਲ ਗੱਲ ਨਹੀਂ ਕਰਨੀ, ਤਾਏ ਨਾਲ ਨਹੀਂ ਕਰਨੀ, ਭੂਆ ਨਾਲ ਨਹੀਂ ਬੋਲਣਾ, ਮਾਸੀ ਨਾਲ ਨਹੀਂ ਬੋਲਣਾ, ਤੇ ਉਹਨੂੰ ਵੀ ਨਾਲ ਨਾਲ ਸਿਖਾਇਓ ਵੀ ਸਾਨੂੰ ਕੈਂਪ ਵਿੱਚ ਸਿਖਾਇਆ ਗਿਆ ਸੀ ਵੀ ਕਿਸੇ ਨਾਲ ਵੀ ਵੈਰ। ਤੇ ਵੈਰ ਕਰਨ ਦਾ ਮਤਲਬ ਇਹ ਹੁੰਦਾ ਨਾ ਵੀ ਅਸੀਂ ਬੋਲਣਾ ਨਹੀਂ ਕਿਸੇ ਨਾਲ, ਗੱਲ ਨਹੀਂ ਕਰਨੀ। ਇਹ ਗੱਲ ਆਪਾਂ ਲਗਭਗ ਸਾਰਾ ਸਾਲ ਸਮਝਾਉਣੀ ਹੈ। ਤੁਸੀਂ ਕਲਾਸ ਵਿੱਚ ਵੀ ਕਰਨੀ ਹੈ ਜਾ ਕੇ ਆਪਣੇ ਕਲਾਸਮੇਟ ਬੱਚਿਆਂ ਨਾਲ ਜਿਹੜੇ ਕੈਂਪ ਵਿੱਚ ਨਹੀਂ ਆਏ ਨਾ, ਉਹਨਾਂ ਨੂੰ ਵੀ ਦੱਸਿਓ ਵੀ ਅਸੀਂ ਕੈਂਪ ਵਿੱਚ ਸਿੱਖਿਆ ਵੀ ਕਿਸੇ ਨਾਲ ਵੀ ਵੈਰ। ਅੱਛਾ, ਦੂਸਰੀ ਗੱਲ ਜਿਹੜੀ ਮੈਨੂੰ ਚੰਗੀ ਲੱਗੀ ਕੈਂਪ 'ਚ, ਤੁਸੀਂ ਕੈਂਪ 'ਚ ਇੱਕ ਹੋਰ ਚੀਜ਼ ਸਿੱਖੀ ਹੋਣੀ ਆ ਵੀ ਆਪਾਂ ਸਿਰ ਹਮੇਸ਼ਾ, ਵਾਹ ਜੀ ਵਾਹ, ਸਿਰ ਹਮੇਸ਼ਾ ਕੈਂਪ ਵਾਲੇ ਦਿਨਾਂ 'ਚ ਕਿ ਸਦਾ ਹੀ? ਉੱਚੀ ਬੋਲੋ ਇੱਕ ਵਾਰ, ਕੈਂਪ ਵਾਲੇ ਦਿਨਾਂ 'ਚ। ਅੱਛਾ, ਅੱਜ ਤੋਂ ਬਾਅਦ ਢੱਕ ਕੇ ਰੱਖੋਗੇ, ਪੱਕੀ ਗੱਲ ਹੈ? ਤੇ ਜਿਹਦਾ ਕਿਤੇ ਸਿਰ ਨੰਗਾ ਹੋਵੇ ਤੇ ਉਹਨੂੰ ਕੀ ਸਿਖਾਉਣਾ, ਕੀ ਸਿਖਾਓਗੇ ਉਹਨੂੰ? ਹੁਣ ਵੇਖੋ, ਜੇ ਤੁਸੀਂ ਸਾਰੇ ਸਾਲ 'ਚ ਪੰਜ ਸੌ ਬੰਦਿਆਂ ਨੂੰ ਮਿਲੇ, ਇਹਦਾ ਮਤਲਬ ਇਹ ਸਿੱਖਿਆ ਪੰਜ ਸੌ ਜਾਣੇ, ਨਿੱਕੀਆਂ ਨਿੱਕੀਆਂ ਬੱਚੀਆਂ ਵੀ ਦੱਸਿਓ, ਨਿੱਕੇ ਨਿੱਕੇ ਬੱਚੇ ਵੀ ਦੱਸਿਓ, ਜਦੋਂ ਵੀ ਕਿਸੇ ਦਾ ਸਿਰ ਨੰਗਾ ਹੋਵੇ ਤੇ ਉਹ ਘਰੋਂ ਬਾਹਰ ਹੋਵੇ ਤੇ ਉਹਨੂੰ ਇਹ ਕਿਹੋ ਵੀ ਘਰੋਂ ਬਾਹਰ ਨੰਗੇ ਸਿਰ ਨਹੀਂ ਜਾਈਦਾ। ਜੇ ਘਰੋਂ ਬਾਹਰ ਜਾਣਾ ਹੈ ਤੇ ਸਿਰ ਕਵਰ ਕਰਕੇ ਜਾਣਾ ਹੈ, ਕਿਉਂਕਿ ਸਿਰ ਤੇ ਦਸਤਾਰ ਸਜਾਉਣ ਲਈ ਸਭ ਤੋਂ ਛੋਟੇ ਸਾਹਿਬਜ਼ਾਦੇ ਦੀ ਉਮਰ ਕਿੰਨੀ ਸੀ? ਜਿਹਨੂੰ ਜਿਹਨੂੰ ਪਤਾ ਹੱਥ ਖੜਾ ਕਰੋ, ਕਿਹਨੂੰ ਕਿਹਨੂੰ ਪਤਾ ਹੈ? ਅੱਛਾ, ਜਦੋਂ ਸੂਬੇ ਸਰਹੰਦ ਦੀ ਕਚਹਿਰੀ 'ਚ ਗਏ ਸੀ ਤਾਂ ਉਹਨਾਂ ਸਿਰ ਤੇ ਕੀ ਸਜਾਇਆ ਹੋਇਆ ਸੀ? ਦਸਤਾਰ। ਕੀ ਸਜਾਇਆ ਹੋਇਆ ਸੀ? ਤੁਸੀਂ ਵੀ ਆਪਣੇ ਘਰੋਂ ਜਦੋਂ ਬਾਹਰ ਜਾਣ ਲੱਗੇ ਕਰੋ ਨਾ, ਉਦੋਂ ਆਪਣੇ ਮੰਮੀ ਪਾਪਾ, ਦਾਦਾ ਦਾਦੀ ਨੂੰ ਕਿਹਾ ਕਰੋ, ਸਾਨੂੰ ਜੇ ਬਾਹਰ ਲੈ ਕੇ ਜਾਣਾ ਸਾਡੇ ਸਿਰ ਤੇ ਸੋਹਣੀ ਜੀ, ਸਾਰੇ ਉੱਚੀ ਬੋਲੋ, ਸਾਡੇ ਸਿਰ ਤੇ ਸੋਹਣੀ ਜੀ, ਸਾਡੇ ਸਿਰ ਤੇ ਸੋਹਣੀ ਜੀ। ਅੱਛਾ, ਜੇ ਤੁਹਾਨੂੰ ਕੋਈ ਕਵੇ ਵੀ ਕੋਈ ਗੱਲ ਨਹੀਂ ਆਪਾਂ ਲਾਗੇ ਹੀ ਜਾਣਾ, ਕਈ ਵਾਰ ਸਿਆਣੇ ਕਹਿੰਦੇ ਹੁੰਦੇ ਇੱਥੇ ਹੀ ਜਾਣਾ ਆਪਾਂ, ਫਿਰ ਕੀ ਐਡੀ ਦਸਤਾਰ ਬੰਨਣ ਦੀ ਕੀ ਲੋੜ ਹੈ? ਤੇ ਉਹਨਾਂ ਨੂੰ ਕਿਹੋ ਸੱਤ ਸਾਲ ਦੀ ਉਮਰ ਵਿੱਚ ਬਾਬਾ ਫਤਿਹ ਸਿੰਘ ਜੀ ਸੂਬੇ ਸਰਹੰਦ ਦੀ ਕਚਹਿਰੀ 'ਚ ਜਾਣ ਲੱਗਿਆ ਵੀ ਉਹਨਾਂ ਦੇ ਸਿਰ ਤੇ ਉਹਨਾਂ ਦੀ ਦਾਦੀ ਮਾਤਾ ਗੁਜਰ ਕੌਰ ਜੀ ਨੇ ਕੀ ਸਜਾਇਆ ਸੀ?
ਤੇ ਜੇ ਸਾਹਿਬਜ਼ਾਦੇ ਸੂਬੇ ਸਰਹੰਦ ਦੀ ਕਚਹਿਰੀ 'ਚ ਦਸਤਾਰ ਸਜਾ ਕੇ ਜਾਂਦੇ ਆ, ਤੇ ਅਸੀਂ ਆਪਣੇ ਘਰੋਂ ਕਦੀ ਵੀ ਬਿਨਾਂ ਦਸਤਾਰ ਸਜਾਉਣ ਤੋਂ, ਭੈਣਾਂ ਨੇ ਤੇ ਵੀਰਾਂ ਨੇ, ਭੈਣਾਂ ਨੇ ਚੁੰਨੀ ਲੈ ਕੇ ਜਾਣਾ ਤੇ ਵੀਰਾਂ ਨੇ ਸਿਰ ਤੇ। ਹੁਣ ਇੱਕ ਗੱਲ ਬਸ ਮੈਂ ਸਮਾਪਤੀ ਕਰਨ ਲੱਗਾ, ਟਾਈਮ ਬਹੁਤ ਹੋ ਗਿਆ। ਮੇਰੀਆਂ ਭੈਣਾਂ ਸਿਆਣੀਆਂ ਵੱਡੀਆਂ ਸਾਰੀਆਂ, ਔਰ ਜਿਹੜੀਆਂ ਛੋਟੀਆਂ ਬੱਚੀਆਂ ਸਾਡੀਆਂ ਪਲੱਸ ਵਨ ਪਲੱਸ ਟੂ ਵਾਲੀਆਂ, ਜਾਂ ਤੁਸੀਂ ਅੱਠਵੀਂ ਨੌਵੀਂ ਵਾਲੀਆਂ ਬੱਚੀਆਂ ਵੀ ਹੋ, ਪਿਆਰੇ ਬੱਚਿਓ, ਚੁੰਨੀਆਂ ਗਲ 'ਚ ਪਾਉਣ ਲਈ ਹੁੰਦੀਆਂ ਕਿ ਸਿਰ ਤੇ ਲੈਣ ਲਈ ਹੁੰਦੀਆਂ? ਉੱਚੀ ਬੋਲ ਕੇ ਦੱਸਿਓ ਮੈਨੂੰ। ਸਿਰ ਤੇ ਲੈਣ ਲਈ ਕਿ ਗਲ 'ਚ ਪਾਉਣ ਲਈ? ਇਹਦਾ ਮਤਲਬ ਚੁੰਨੀਆਂ ਅੱਜ ਤੋਂ ਬਾਅਦ ਕਿੱਥੇ ਰੱਖਣੀਆਂ ਆਪਾਂ? ਗਲ 'ਚ ਨਹੀਂ ਪਾਉਣੀਆਂ। ਨਾ ਪੱਗ ਗਲ 'ਚ ਪਾਈ ਜਾ ਸਕਦੀ ਹੈ ਤੇ ਨਾ ਹੁਣ ਮੰਨ ਲਓ ਮੈਂ ਪੱਗ ਬੰਨੀ ਹੋਈ ਹੈ, ਤੇ ਜੇ ਇਹ ਪੱਗ ਗਲ 'ਚ ਹੋਵੇ ਤੇ ਕਿੱਦਾਂ ਦੀ ਲੱਗੂਗੀ? ਤੁਸੀਂ ਸਾਰੇ ਸਵਾਲ ਨਹੀਂ ਕਰੋਗੇ ਵੀ ਵੀਰ ਜੀ ਕੀ ਹੋਇਆ ਤੁਹਾਨੂੰ, ਤੁਸੀਂ ਸਿਰ ਵਾਲੀ ਪੱਗ ਗਲ 'ਚ ਕਿਉਂ ਹੈ ਤੁਹਾਡੇ? ਕਿਸੇ ਵੀ ਬੰਦੇ ਦੀ ਪੱਗ ਜੇ ਸਿਰ ਵਾਲੀ ਗਲ 'ਚ ਆ ਜਾਏ ਤੇ ਸਵਾਲ ਨਹੀਂ ਹੋਏਗਾ ਉਹਦੇ ਤੇ ਵੀ ਤੁਸੀਂ ਸਿਰ ਤੇ ਪੱਗ ਬੰਨਣ ਵਾਲੀ ਗਲ 'ਚ ਕਿੱਦਾਂ ਪਾ ਲਈ? ਪਿਆਰਿਓ ਬੱਚਿਓ, ਤੁਹਾਡੇ ਸਿਰ ਦੀ ਦਸਤਾਰ ਹੈ ਚੁੰਨੀ। ਜਿੰਨੀ ਜ਼ਰੂਰੀ ਪੱਗ ਹੈ ਓਨੀ ਜ਼ਰੂਰੀ ਚੁੰਨੀ ਹੈ। ਇਸ ਲਈ ਇਸ ਲਈ ਕਦੇ ਵੀ ਚੁੰਨੀ ਗਲ 'ਚ ਨਹੀਂ ਪਾਉਣੀ। ਸਾਡੇ ਸਕੂਲਾਂ ਵਾਲਿਆਂ ਨੇ ਨਾ ਇੱਕ, ਤੁਹਾਨੂੰ ਥੋੜਾ ਥੋੜਾ ਸਮਝਾਉਣਾ ਪੈਣਾ, ਲੜਨਾ ਨਹੀਂ ਕਿਸੇ ਨੇ। ਅਸੀਂ ਖਡੂਰ ਸਾਹਿਬ ਕੈਂਪ ਲਾਇਆ ਸੀ, ਉਸ ਸਕੂਲ ਵਿੱਚ ਨਾ ਬੱਚੀ ਆਈ ਕੈਂਪ ਵਿੱਚ ਦਸਵੀਂ ਕਲਾਸ ਦੀ। ਅਸੀਂ ਉਹਨੂੰ ਸਮਝਾਇਆ ਵੀ ਪੁੱਤ ਚੁੰਨੀ ਗਲ 'ਚ ਨਹੀਂ ਪਾਈ ਦੀ, ਸਿਰ ਤੇ ਲਈਦੀ ਹੈ। ਤੇ ਸਕੂਲਾਂ 'ਚ ਨਾ ਕਈ ਵਾਰ ਉਹਨਾਂ ਦਾ ਇੱਕ ਮਤਲਬ ਮੈਨੂੰ ਲੱਗਦਾ ਡਰੈਸ ਕੋਡ ਹੀ ਬਣਾਤਾ ਉਹਨਾਂ ਨੇ ਵੀ ਫੋਲਡ ਕਰਕੇ ਚੁੰਨੀ ਤੇ ਉਹ ਬੱਚੀਆਂ ਨੂੰ ਕਹਿੰਦੇ ਆ ਗਲ 'ਚ ਪਾਇਆ ਕਰੋ, ਹਨਾ। ਕਈ ਸਕੂਲਾਂ ਦਾ ਇਹ ਡਰੈਸ ਕੋਡ ਬਣਾਤਾ। ਹੁਣ ਸਾਰੀਆਂ ਬੱਚੀਆਂ ਗਲ 'ਚ ਪਾ ਕੇ ਜਾਂਦੀਆਂ ਸੀ ਤੇ ਉਹ ਬੱਚੀ ਜਦੋਂ ਸਕੂਲ ਓਪਨ ਹੋਏ ਤੇ ਚੁੰਨੀ ਸਿਰ ਤੇ ਲੈ ਕੇ ਗਈ, ਔਰ ਉਹਨੂੰ ਸਕੂਲ ਦੀ ਮੈਨੇਜਮੈਂਟ ਨੇ ਔਰ ਸਕੂਲ ਦੇ ਟੀਚਰ ਸਾਹਿਬਾਨ ਨੇ ਕਿਹਾ ਵੀ ਤੂੰ ਪੁੱਤ ਚੁੰਨੀ ਬਾਕੀ ਬੱਚਿਆਂ ਵਾਂਗ ਲੈ। ਹੁਣ ਉਹ ਬੱਚੀ ਸਿਆਣੀ ਸੀ, ਉਹ ਕਹਿੰਦੀ ਸਰ ਬਾਕੀ ਬੱਚਿਆਂ ਨੂੰ ਕਹੋ ਮੇਰੇ ਵਾਂਗੂ ਲੈਣ, ਮੈਂ ਬੱਚਿਆਂ ਵਾਂਗ ਨਹੀਂ ਲੈਣੀ, ਬਾਕੀ ਬੱਚਿਆਂ ਨੂੰ ਕਹੋ ਵੀ ਮੇਰੇ ਵਾਂਗੂ ਲੈਣ। ਹੁਣ ਜਿਹੜੇ ਅੱਛਾ ਮੈਂ ਫੇਰ ਕਹਿ ਰਿਹਾ ਲੜਨਾ ਨਹੀਂ ਕਿਸੇ ਨਾਲ, ਐਵੇਂ ਟੀਚਰ ਦਾ ਅਦਬ ਜਿੰਨਾ ਕਰ ਸਕਦੇ ਹੋ ਨਾ ਓਨਾ ਕਰੋ। ਗੁਰੂ ਤੋਂ ਬਾਅਦ ਤੇ ਮਾਪਿਆਂ ਤੋਂ ਬਾਅਦ ਜੇ ਸਾਡਾ ਕਿਸੇ ਦੇ ਸਾਹਮਣੇ ਸਿਰ ਝੁਕਦਾ ਤੇ ਟੀਚਰ ਸਾਹਿਬਾਨ ਦੇ ਅਗਾੜੀ ਝੁਕਦਾ। ਅਸੀਂ ਜੇ ਕਿਸੇ ਨੂੰ ਸਿਰ ਨਿਵਾਉਨੇ ਆ ਤੇ ਟੀਚਰ ਨੂੰ ਹੀ ਨਿਵਾਉਨੇ ਆ। ਮੇਰੀ ਗੱਲ ਸਮਝਣੀ ਆ ਸਾਰੀ ਧਿਆਨ ਨਾਲ, ਬੱਚੀਆਂ ਨੇ ਇਹ ਗੱਲ ਸੁਣਨੀ ਆ, ਆਪਾਂ ਸਮਾਪਤੀ ਕਰਦੇ ਆ ਫਿਰ। ਉਹ ਬੱਚੀ ਕਹਿੰਦੀ ਸਰ ਜੇ ਤੁਸੀਂ ਸੱਚੀ ਸਮਝਾਉਣਾ ਤੇ ਬਾਕੀਆਂ ਨੂੰ ਸਮਝਾਓ ਮੇਰੇ ਵਾਂਗ ਲੈਣ। ਉਹ ਸਰ ਕਹਿੰਦੇ ਵੀ ਬਾਕੀ ਤੁਹਾਡੇ ਵਾਂਗ ਨਹੀਂ ਲੈ ਸਕਦੇ, ਬਾਕੀਆਂ ਨੂੰ ਤੁਹਾਡੇ ਵਾਂਗ ਨਹੀਂ ਸਿਖਾਇਆ ਜਾ ਸਕਦਾ, ਤੁਸੀਂ ਉਹਨਾਂ ਵਾਂਗ ਲਓ ਕਿਉਂਕਿ ਉਹ ਜ਼ਿਆਦਾ ਨੇ, ਤੁਸੀਂ ਇਕੱਲਿਆਂ ਨੇ ਇਦਾਂ ਲਈ ਹੋਈ ਹੈ। ਤੇ ਉਹ ਬੱਚੀ ਕਹਿੰਦੀ ਵੀ ਗੱਲ ਕੱਲਿਆਂ ਤੇ ਜ਼ਿਆਦਿਆਂ ਦੀ ਨਹੀਂ ਹੈ, ਇਹ ਦੱਸੋ ਵੀ ਮੈਂ ਗਲਤ ਆ, ਉਹ ਸਹੀ ਨੇ, ਮੈਂ ਉਹਨਾਂ ਵਾਂਗ ਲੈ ਲਾਂਗੀ, ਤੇ ਜੇ ਉਹ ਸਾਰੀਆਂ ਗਲਤ ਨੇ, ਮੈਂ ਇਕੱਲੀ ਸਹੀ ਆ, ਤੇ ਉਹਨਾਂ ਨੂੰ ਮੇਰੇ ਵਾਂਗ ਲੈਣੀ ਚਾਹੀਦੀ ਹੈ। ਚਲੋ ਉਹ ਬੱਚੀ ਨੂੰ ਬੁਲਾਇਆ ਗਿਆ ਤੇ ਅਖੀਰ ਉਹਨੇ ਇਹ ਐਗਜ਼ਾਮਪਲ ਮੈਂ ਉਦੋਂ ਦਿੱਤੀ ਸੀ ਉਹਨਾਂ ਬੱਚਿਆਂ ਨੂੰ, ਤੇ ਉਹ ਬੱਚੀ ਨੇ ਫਿਰ ਕਿਹਾ, ਸਰ ਜਿਹੜੀ ਦਸਤਾਰ ਹੁੰਦੀ ਹੈ ਉਹ ਸਿਰ ਦਾ ਹਿੱਸਾ ਹੁੰਦੀ ਹੈ, ਉਹ ਗਲ 'ਚ ਚੰਗੀ ਨਹੀਂ ਲੱਗਦੀ, ਇਸ ਕਰਕੇ ਮੈਂ ਇਹ ਚੁੰਨੀ ਸਿਰ 'ਚ ਸਜਾਉਣ ਵਾਸਤੇ ਤੇ ਆਪਣਾ ਸਿਰ ਕੱਜਣ ਵਾਸਤੇ ਦਸ਼ਮੇਸ਼ ਪਿਤਾ ਜੀ ਨੇ ਮੈਨੂੰ ਲੈ ਕੇ ਦਿੱਤੀ ਹੈ ਤੇ ਮੈਂ ਆਪਣੇ ਸਿਰ ਤੋਂ ਇਹ ਚੁੰਨੀ ਨਹੀਂ ਲਾਹ ਸਕਦੀ। ਉਸ ਬੱਚੀ ਨੇ ਵੀ ਚੁੰਨੀ ਲਈ ਤੇ ਉਹਦੇ ਵੱਲ ਵੇਖ ਕੇ ਹੋਰ ਬਹੁਤ ਸਾਰੀਆਂ ਬੱਚੀਆਂ ਨੇ ਵੀ ਹੌਲੀ ਹੌਲੀ ਫਿਰ ਉੱਦਾਂ ਚੁੰਨੀ ਲੈਣੀ ਸ਼ੁਰੂ ਕਰਤੀ। ਇੱਕ ਐਗਜ਼ਾਮਪਲ ਤੁਹਾਨੂੰ ਹੋਰ ਦੇਣੀ ਹੈ ਮੈਂ। ਅਜਨਾਲੇ ਏਰੀਏ 'ਚ ਅਸੀਂ ਕੈਂਪ ਲਾਉਂਦੇ ਸਾਂ ਤੇ ਉੱਥੇ ਨਾ ਇੱਕ ਬਹੁਤ ਗਰੀਬ ਜੇ ਘਰ ਦੀ ਬੱਚੀ, ਜੂਨ ਦਾ ਮਹੀਨਾ ਸੀ, ਇਹ ਮਹੀਨਿਆਂ 'ਚ ਕੈਂਪ ਲੱਗਦੇ ਨੇ, ਤੇ ਉਹ ਬੱਚੀ ਨਾ ਦੁਕਾਨ ਤੋਂ ਕੋਈ ਵਸਤੂ ਖਰੀਦ ਰਹੀ ਸੀ, ਕੋਈ ਸਮਾਨ ਖਰੀਦ ਰਹੀ ਸੀ। ਪੈਰਾਂ ਤੋਂ ਬੱਚੀ ਨੰਗੀ ਸੀ, ਪੈਰਾਂ 'ਚ ਜੋੜਾ ਨਹੀਂ ਸੀ ਹੈਗਾ ਉਹਦੇ, ਪਰ ਸਿਰ ਉਹਨੇ ਢੱਕਿਆ ਹੋਇਆ ਸੀ। ਬਹੁਤ ਗਰੀਬ, ਉਹਦੇ ਮਤਲਬ ਉਹਦੇ ਤੋਂ ਲੱਗਦਾ ਸੀ ਜਿਹੜੀ ਪੈਰਾਂ 'ਚ ਚੱਪਲ ਨਹੀਂ ਪਾ ਸਕਦੀ, ਮਤਲਬ ਬਹੁਤ ਗਰੀਬ ਬੱਚੀ ਸੀ। ਤੇ ਅਸੀਂ ਉਸ ਬੱਚੀ ਵੱਲ ਵੇਖ ਕੇ ਹੈਰਾਨ ਹੋਏ ਵੀ ਇਹ ਬੱਚੀ ਨੇ ਸਿਰ ਕਿੱਦਾਂ ਪੂਰਾ ਕਵਰ ਕੀਤਾ ਹੋਇਆ, ਪਰ ਪੈਰਾਂ ਤੋਂ ਇਹ ਬੱਚੀ ਨੰਗੀ ਹੈ, ਪੈਰਾਂ 'ਚ ਇਹਨੇ ਚੱਪਲ ਨਹੀਂ ਪਾਈ ਹੋਈ। ਤੇ ਜਿਵੇਂ ਤਰਸ ਆ ਜਾਂਦਾ ਨਾ ਛੋਟੇ ਬੱਚੇ ਵੱਲ ਵੇਖ ਕੇ, ਅਸੀਂ ਉਹਨੂੰ ਬੱਚੀ ਨੂੰ ਪੁੱਛਿਆ ਵੀ ਪੁੱਤ ਤੇਰੇ ਪੈਰਾਂ 'ਚ ਚੱਪਲ ਹੈ ਨਹੀਂ, ਪਰ ਸਿਰ ਤੂੰ ਕਿੰਨੇ ਪਿਆਰ ਨਾਲ ਕੱਜਿਆ ਹੋਇਆ। ਔਰ ਸੱਚੀ ਉਸ ਬੱਚੀ ਨੇ ਜਿਹੜਾ ਜਵਾਬ ਦਿੱਤਾ ਨਾ, ਮੈਨੂੰ ਹਿਲਾਇਆ ਉਸ ਜਵਾਬ ਨੇ, ਮੈਂ ਬਹੁਤ ਵਾਰ ਇਹ ਸਾਂਝਾ ਕੀਤਾ। ਉਹ ਬੱਚੀ ਕਹਿੰਦੀ, ਅੰਕਲ ਜੀ ਮੇਰੇ ਪੈਰਾਂ 'ਚ ਜੋੜਾ ਹੈ ਨਹੀਂ, ਇਹ ਮੇਰੇ ਪਿਓ ਦੀ ਗਰੀਬੀ ਹੈ, ਮੇਰਾ ਪਿਤਾ ਇੰਨਾ ਅਮੀਰ ਨਹੀਂ ਹੈ ਮੈਨੂੰ ਚੱਪਲਾਂ ਲੈ ਕੇ ਦੇ ਦੇ, ਪਰ ਕਹਿੰਦੀ ਮੈਂ ਸਿਰ ਢੱਕਿਆ ਹੋਇਆ, ਮੇਰੇ ਪਿਓ ਦੀ ਅਮੀਰੀ ਹੈ। ਔਰ ਮੈਂ ਅਸੀਂ ਏਦਾਂ ਨਹੀਂ ਸੀ ਸਵਾਲ ਕੀਤਾ ਵੀ ਇੰਨਾ ਲਾਜਵਾਬ ਕਰੂਗੀ ਬੱਚੀ ਸਾਨੂੰ ਉਹ। ਔਰ ਮੈਂ ਉਹ ਜਵਾਬ ਸੁਣਿਆ ਤੇ ਮੈਂ ਹੈਰਾਨ ਹੋਇਆ, ਯਾਰ ਨਿੱਕੀ ਜਿਹੀ ਬੱਚੀ ਨੂੰ ਜਿਹੜੀਆਂ ਗੱਲਾਂ ਪਤਾ ਨੇ, ਸਾਡੇ ਪੰਜਾਬ ਦੇ ਬੱਚਿਆਂ ਨੂੰ ਕਿਉਂ ਨਹੀਂ ਪਤਾ। ਔਰ ਉਸ ਦਿਨ ਤੋਂ ਬਾਅਦ ਮੈਂ ਬਹੁਤ ਗੱਲ ਜ਼ੋਰ ਦੇ ਕੇ ਬੱਚਿਆਂ ਨੂੰ ਕਹਿਣ ਲੱਗ ਪਿਆ ਵੀ ਮੇਰੀ ਉਹ ਬੱਚੀਓ, ਮੇਰੀ ਉਹ ਭੈਣੋ, ਮੇਰੀ ਉਹ ਧੀਓ, ਸਿਰ ਦੀ ਚੁੰਨੀ ਤੁਹਾਡੇ ਅਮੀਰ ਹੋਣ ਦੀ ਨਿਸ਼ਾਨੀ ਹੈ, ਤੁਹਾਡੇ ਵਡੇਰਿਆਂ ਦਾ ਤਾਜ ਹੈ ਸਿਰ ਤੇ। ਇਹ ਸਿਰ ਤੋਂ ਚੁੰਨੀ ਨਹੀਂ ਲਹਿੰਦੀ ਇਕੱਲੀ, ਤੁਹਾਡੇ ਪੁਰਖਿਆਂ ਦੀ, ਤੁਹਾਡੇ ਦਾਦਿਆਂ ਪੜਦਾਦਿਆਂ ਦੀ ਤੇ ਤੁਹਾਡੇ ਗੁਰੂ ਸਾਹਿਬਾਨਾਂ ਦੀ ਅਮੀਰੀ ਤੇ ਵੀ ਸਵਾਲ ਹੁੰਦਾ ਹੈ। ਸਾਡੇ ਬਾਜਾਂ ਵਾਲੇ ਬਾਪੂ ਦੀ ਅਮੀਰੀ ਹੈ ਸਾਡੇ ਸਿਰ ਤੇ ਚੁੰਨੀ, ਕਿਉਂਕਿ ਸਾਡਾ